ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਬਾਈ ਆਪਾਂ ਤੁਹਾਨੂੰ ਦਿਖਾਉਣੇ ਆ ਪੁਰਾਣੇ ਟਰੈਕਟਰ। ਆਪਣੇ ਸੋਨਾਲੀਕਾ ਵਾਲਿਆਂ ਵਾਲਿਆਂ ਕੋਲ ਕਾਫੀ ਟਰੈਕਟਰ ਆਏ ਆ ਪੁਰਾਣੇ, ਉਹ ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ ਟਰੈਕਟਰ ਆ, ਕਿੰਨਾ ਮਾਡਲ ਆ, ਕਿਵੇਂ ਦੀ ਕੰਡੀਸ਼ਨ ਆ। ਤੇ ਆਪਣੇ ਜੱਗੂ ਬਾਈ ਨਾਲ ਕੋਲ ਵੀ ਹਾਲੈਂਡ ਇੱਕ ਛੱਤੀ ਤੀਹ ਆਇਆ ਸਪੈਸ਼ਲ ਐਡੀਸ਼ਨ, ਤੇ ਸਵਰਾਜ ਆਇਆ ਬਾਈ ਸੱਤ ਸੌ ਪੈਂਤੀ। ਉਹ ਵੀ ਤੁਹਾਨੂੰ ਸਾਰੇ ਚੈੱਕ ਕਰਾਉਣੇ ਆ ਵੀ ਹਨਾ ਕਿੱਦਾਂ ਦੀ ਕੰਡੀਸ਼ਨ ਆ ਤੇ ਕਿੰਨੇ ਮਾਡਲ ਆ, ਕਿਆ ਡਿਮਾਂਡ ਡਮੂੰਡ ਆ, ਉਹ ਵੀ ਤੁਹਾਨੂੰ ਸਾਰਾ ਦਾ ਉਹ ਦੱਸਦੇ ਆ ਵੀਡੀਓ ਦੇ ਵਿੱਚ। ਤੇ ਚਲੋ ਦੇਖੋ ਹੁਣ ਬਾਈ ਟਰੈਕਟਰ। ਬਾਈ ਟਰੈਕਟਰ ਆਇਆ ਆਪਣੇ ਕੋਲ ਪਾਵਰ ਟਰੈਕ, B K T ਦੇ ਟਾਇਰ ਪਏ ਹੋਏ ਆ ਪਿੱਛੇ। ਤੇ ਬਾਈ ਇੱਧਰ ਮਿਲੋ ਵੀਰ ਸਾਡੇ ਸਿਮਰਨ ਨੂੰ।
ਬਾਈ ਕੀ ਹਾਲ ਚਾਲ ਆ ਜੀ?
ਹੋਰ ਸਿਮਰਨ ਬਾਈ?
ਵਧੀਆ, ਠੀਕ ਠਾਕ, ਤੂੰ ਦੱਸ?
ਠੰਡ ਕਿਵੇਂ ਆ?
ਠੰਡ ਬਹੁਤ ਆ ਬਾਈ ਅੱਜ।
ਅੱਜ ਠੰਡ ਬਹੁਤ ਹੈ।
ਅੱਜ ਠੰਡ ਬਹੁਤ।
ਕੱਲ ਦਾ ਸੂਰਜ ਬਾਈ ਚੜ ਗਿਆ ਤਾਂ ਉਰੇ ਹਨਾ। ਕੱਲ ਧੁੱਪਾਂ, ਹਾਂ ਅੱਜ ਉਨਾ ਹੀ ਰੱਬ ਨੇ ਅੱਜ ਵੈਸੇ ਵੀ।
ਹਾਂ, ਕੱਲ ਹੈਗੀ ਦੀ ਧੁੱਪ, ਅੱਜ ਉਨੀ ਉਹ ਕੰਮ ਕੜਾ ਕਰਤਾ। ਉਹ ਜੱਗੂ ਫਿਰਦਾ।
ਹੋਰ ਜੱਗੂ ਬਾਈ ਆ। ਤੇ ਜੱਗੂ ਬਾਈ ਵੀ ਲੱਗਿਆ ਵਾ ਵੀਡੀਓ ਬਣਾਉਣਾ ਆਪਣੀ।
ਹਾਂ, ਉਹ ਮੈਂ ਕਹਿੰਦਾ ਟਰੈਕਟਰ ਦਾ ਜੱਗੂ ਦਾ ਸੌਦਾ ਜਿਹਾ ਚੱਲਦਾ ਵਾ, ਪਤਾ ਨਹੀਂ ਬੰਦੇ ਕਿੱਧਰ ਲੰਘ ਗਏ।
ਅੱਛਾ, ਕੱਲ ਜੱਗੂ ਬਾਈ ਨੇ ਵੀ ਦੇਤਾ ਨਾ ਪਰਸੋਂ ਪੈਂਹਠ ਸੌ।
ਹਾਂ, ਪਰਸੋਂ ਦਿੱਤਾ ਪੈਂਹਠ ਸੌ ਹਾਲੈਂਡ।
ਉਹ ਠੀਕ ਆ ਬਾਈ, ਉਹ ਕੱਟਿਆ ਹੋਈ ਆਪਣੇ ਕੋਲ ਹਨਾ ਕੱਦਾ ਤਾਂ ਮੈਨੂੰ ਲੱਗਦਾ।
ਨਹੀਂ ਠੀਕ ਦਾ ਉਹ ਟਰੈਕਟਰ ਵਧੀਆ ਦਾ, ਉਹ ਅਸਲ ਦੇ ਵਿੱਚ ਐਂ ਤਾਂ ਹੈਪੀ ਉਹ ਕਿਸੇ ਬੜੇ ਕੰਮ ਵਾਲੇ ਨੂੰ ਲੈ ਕੇ ਜਾਣਾ ਦਾ, ਬੜਾ ਟਰੈਕਟਰ ਦਾ, ਉਹ ਛੋਟੇ ਵਾਲਾ ਨਹੀਂ ਤਾਂ ਹੈਗਾ, ਤਾਂ ਕਰਕੇ ਫਿਰ।
ਹਾਂ ਟਰੈਕਟਰ ਵੱਡਾ ਤਾ। ਹਾਂ ਠੀਕ ਆ,
ਹੋਰ ਸੁਣਾ ਕਾਇਮ ਆ?
ਵਧੀਆ ਵਧੀਆ ਬਾਈ। ਇਹ ਇਹਦਾ ਹਿਸਾਬ ਕਿਤਾਬ ਓਕੇ।
ਪਾਵਰ ਟਰੈਕ ਆ ਬਾਈ, ਬੀਕੇਟੀ ਦੇ ਟਾਇਰਾਂ 'ਚ ਆ।
ਬੀਕੇਟੀ ਦੇ ਟਾਇਰਾਂ 'ਚ
ਹਾਂ, ਪਿਛਲੇ ਬੀਕੇਟੀ ਦੇ, ਮੁਰਲੇ ਗੁੱਡੀਅਰ ਦੇ ਆ, ਮੂਹਰੇ ਗੁੱਡੀਅਰ ਦੇ ਆ।
ਮੁਰਲੇ ਗੁੱਡੀਅਰ ਬਾਈ ਆ ਪਿੱਛੇ ਵਾਲੇ ਨਵੀਂ ਆ।
ਹਾਂ ਬਿਲਕੁਲ, ਲੈ ਉਹਦੇ ਆ ਕੰਡੇ ਵੀ ਨਹੀਂ ਟੁੱਟੇ,
ਆ ਲੋ। ਹਾਂ ਇਹ ਬਾਈ ਬਿਲਕੁਲ
ਬਿਲਕੁਲ ਨਵੇਂ ਆ ਬਾਈ ਬੀਕੇਟੀ ਦੇ। ਠੀਕ ਆ, ਸੋਲਾਂ ਨੌ ਅਠਾਈ ਦੇ ਆ।
ਸੋਲਾਂ ਨੌ ਅਠਾਈ ਦੇ ਟਾਇਰ ਆ,
ਹਾਂ, ਪਾਵਰ ਟਰੈਕ ਆ ਬਾਈ ਟਰੈਕਟਰ। ਠੀਕ ਆ ਜੀ, ਨੌ ਛੇ ਮਾਡਲ, ਛੇ ਮਾਡਲ ਆ, ਡਬਲ ਕਲੱਚ ਚ।
ਛੇ ਮਾਡਲ ਆ। ਠੀਕ ਆ, ਡਬਲ ਕਲੱਚ ਆ।
ਹਾਂ, ਘਰ ਜਿਹਨੇ ਛੋਟੀ ਖੇਤੀ ਨੂੰ ਟਰੈਕਟਰ ਬਹੁਤ ਵਧੀਆ ਬਾਈ। ਲੱਖ ਰੁਪਈਏ ਦੇ ਤਾਂ, ਲੱਖ ਦੀ ਤੇ ਮੰਨ ਲਾ ਪੰਜਾਹ ਸੱਠ ਹਜ਼ਾਰ ਦੇ ਤਾਂ ਟਾਇਰੇ ਆ।
ਓਕੇ
ਹਾਂ, ਗੁੱਡੀਅਰ ਦੇ ਪਾਵਰ ਸਟੀਅਰਿੰਗ ਆ।
ਠੀਕ, ਪਾਵਰ ਸਟੀਅਰਿੰਗ ਆ। ਹੋਰ ਅੰਕਲ ਸਤਿ ਸ਼੍ਰੀ ਅਕਾਲ ਜੀ।
ਹਾਂ, ਆ ਆ ਅੰਕਲ ਆ ਗਏ ਆਪਣੇ, ਓਰੀਜਨਲ ਆ ਸਾਰਾ ਕੁਛ, ਇਹ ਤੋਂ ਲੈ ਕੇ ਜੱਡ ਤੱਕ ਕੋਈ ਪੇਂਟ ਪੂੰਟ ਨਹੀਂ ਹੈਗਾ।
ਅੰਕਲ ਦੱਸੋ ਫਿਰ ਇਹਦਾ ਕੀ ਹਿਸਾਬ ਕਿਤਾਬ ਆ? ਪੇਂਟ ਤਾਂ ਹੈ ਨਹੀਂ। ਹਾਂ ਪੇਂਟ ਨਹੀਂ ਹੈਗਾ ਬਾਈ।
ਹਾਂ ਅੰਕਲ ਜੀ, ਕਿਆ ਡਿਮਾਂਡ ਆ?
ਦੋ ਤੀਹ ਦੇਣਾ ਹੈ, ਦੋ ਤੀਹ ਦਾ।
ਦੋ ਲੱਖ। ਅੱਛਾ ਬਾਈ, ਬਸ ਦੋ ਤੀਹ ਦੇ ਵਿੱਚ ਆਪਾਂ ਨੇ ਹਾਂ ਨਾ ਆ ਬਾਈ, ਦੋ ਤੀਹ ਚ ਹਾਂ ਨਾ ਆ, ਛੇ ਮਾਡਲ ਆ, ਡਬਲ ਕਲੱਚ ਆ ਸਾਰਾ।
ਦੋ ਤੀਹ ਦਾ ਦੇਣਾ ਏ, ਛੱਡਣਾ ਏ ਲਾਸਟ ਹੀ। ਹਾਂ ਹਾਂ ਵੀ ਦੋ ਤੀਹ ਦਾ ਛੱਡਣਾ ਹੀ ਆ ਬਾਈ। ਪੂਰਾ ਰੀਜਨਲ ਟਰੈਕਟਰ ਆ, ਐ ਕੋਈ ਹਨਾ ਕੋਈ ਬਾਈ ਰੰਗ ਰੁੰਗ ਨਹੀਂ ਹੋਇਆ ਵਾ।
ਹਾਂ, ਸਾਰਾ ਸਾਰਾ ਟਰੈਕਟਰ ਓਰੀਜਨਲ ਆ ਬਾਈ। ਨਾਲੇ ਤੁਹਾਨੂੰ ਪਤਾ ਹੀ ਆ ਵੀ ਅਸੀਂ ਥੋੜਾ ਜਿਹਾ ਹਨਾ ਨਲਾਉਣ ਨੂੰ ਤੇ ਟਰੈਕਟਰਾਂ ਨੂੰ ਪਰਹੇਜ਼ ਕਰਦੇ ਆ।
ਧੋਂਦੇ ਦਾ ਪੋਰਾ ਨਹੀਂ ਹੈਗੇ ਅਸੀਂ।
ਹਾਂ, ਆਹ ਦੇਖ ਲਓ ਤੁਹਾਡੇ ਸਾਹਮਣੇ ਆ।
ਜੋ ਬਾਈ ਕੰਡੀਸ਼ਨ ਹੈਗੀ ਤੁਹਾਡੇ ਸਾਹਮਣੇ ਹੀ ਆ।
ਆਪਾਂ ਨੇ ਇਹਦੇ ਵਿੱਚੋਂ ਕੁਝ ਲਾਉਣਾ ਨਹੀਂ, ਕੁਝ ਇਹ ਚ ਪਾਉਣਾ ਨਹੀਂ, ਜੋ ਵੀਡੀਓ ਚ ਹੈਗਾ ਇੱਕਣੇ ਦੇ ਦੇਣਾ।
ਹੂੰ ਹਾਂ ਇਦਾਂ ਹੀ ਦੇ ਦੇਣਾ ਆਪਾਂ ਨੇ ਬਾਈ।
ਹਾਂ, ਇੱਕਣੇ ਦੇ ਦੇਣਾ।
ਦੇਖ ਲਓ ਮੇਰਾ ਭਰਾ, ਟਰੈਕਟਰ ਵਧੀਆ ਘਰ ਨੂੰ ਚੱਲਿਆ ਹੋਇਆ, ਆਏ ਨਹੀਂ ਹੈਗਾ ਕੋਈ ਕਿਰਾਏ ਫਰਾਏ ਨੂੰ ਨਹੀਂ।
ਓਕੇ।
ਕਿੰਨੀ ਹਾਰਸ ਪਾਵਰ ਦਾ ਇਹ? ਇਹ ਬਾਈ ਪਚਵੰਜਾ ਹਾਰਸ ਪਾਵਰ ਦਾ ਹੈ।
ਪਚਵੰਜਾ ਹਾਰਸ ਪਾਵਰ ਦਾ।
ਹਾਂ, ਸੋਲਾਂ ਦੇ ਟਾਇਰਾਂ 'ਚ ਪਚਵੰਜਾ horse power, double clutch, ਸਿੱਧੇ ਐਕਸਲ ਵਾਲਾ।
okay. Straight axle.
ਠੀਕ ਆ, ਪ੍ਰੈਸ਼ਰ ਆ।
ਪ੍ਰੈਸ਼ ਹਾਂ, ਪਾਵਰ ਸਟੀਅਰਿੰਗ ਆ ਬਾਈ।
ਹਾਂ, ਪਾਵਰ ਸਟੀਅਰਿੰਗ। ਇਹ ਆਹ ਹੈਗਾ ਹੁਣ ਇੰਡੋ ਫਾਰਮ ਆ ਗਿਆ ਬਾਈ।
ਬਾਈ ਅੱਗੇ ਆਪਣੇ ਕੋਲ ਹੈਗਾ ਇੱਕ ਇੰਡੋ ਫਾਰਮ।
ਹਾਂ, ਇਹ ਲੋਕਲ ਨੰਬਰ ਆ ਰੋਪੜ, ਰੋਪੜ ਨੰਬਰ ਆ, ਇੱਕੀ ਮਾਡਲ ਆ।
ਇਹ ਬਾਈ ਹਾਂ ਰੋਪੜ ਨੰਬਰ ਆ। ਇਹ ਅੰਕਲ ਕਿੱਥੇ ਨੰਬਰ ਆ ਪਾਵਰ ਟਰੈਕ ਦਾ? ਇਹ ਹਰਿਆਣਾ ਨੰਬਰ, ਐਚ ਆਰ ਨੰਬਰ ਆ।
ਇਹ ਐਚ ਆਰ ਨੰਬਰ ਆ,
ਕਾਗਜ਼ ਪੱਤਰ ਸਾਰੇ ਓਕੇ ਹਨਾ ਬਾਈ? ਆ ਪਾਵਰ ਟਰੈਕ ਦੇ ਕਾਗਜ਼ ਪੱਤਰ ਐਨ ਓਕੇ ਆ, ਸਾਰੇ ਹਾਜ਼ਰ ਆ।
ਹਰਿਆਣਾ ਨੰਬਰ ਆ, ਮੌਕੇ ਪਰ ਹਾਜ਼ਰ ਆ।
ਹਰਿਆਣਾ ਨੰਬਰ ਆ।
ਐ ਨਹੀਂ ਕਹਿਣਾ ਬਈ ਉੱਥੋਂ ਲਿਆਉਣੇ ਉੱਥੋਂ ਲਿਆਉਣੇ, ਓਕੇ ਦੀ ਰਿਪੋਰਟ ਆ।
ਹਾਂ ਇੱਥੋਂ ਲਿਆਣੇ ਬਾਈ, ਸਾਰੇ ਕਾਗਜ਼ ਪੱਤਰ ਐਨ ਓਕੇ ਆ ਜੀ। ਓਕੇ।
ਇਹਦੇ ਵੀ ਇੱਕੀ ਮਾਡਲ ਆ, ਇਹ ਇੱਕੀ ਮਾਡਲ ਆ, ਰੋਪੜ ਦਾ ਨੰਬਰ ਆ, ਇਹਦੇ ਵੀ ਮੌਕੇ ਪਰ ਹਾਜ਼ਰ ਆ।
ਇਹ ਇੱਕੀ ਮਾਡਲ ਆ। ਕਾਗਜ਼ ਪੱਤਰ ਇਹ ਵੀ ਓਕੇ ਆ।
ਇਹਦੇ ਨਾਲ ਦੇ ਟਾਇਰ ਆ ਬਾਈ ਪਿਛਲੇ, ਚੌਖੜਾ ਹੀ ਨਾਲ ਦਾ ਹੀ ਆ ਚੌਖੜਾ।
ਓਕੇ। ਹੂੰ ਟਾਇਰ ਬਾਈ, ਟਾਇਰ ਤਾਂ ਘਸੇ ਵੀ ਆ ਟਰੈਕਟਰ ਦੇ।
ਠੀਕ ਆ, ਚੱਲ ਇੱਕੀ ਮਾਡਲ ਤੁਹਾਨੂੰ ਡਿਮਾਂਡ
ਤੇ
ਅੰਕਲ ਡਿਮਾਂਡ।
ਬਾਈ ਆ ਜੋ ਇਹ ਬਾਈ ਪੈਂਹਠ ਹਾਰਸ ਪਾਵਰ ਦਾ ਟਰੈਕਟਰ ਆ।
ਹਾਂ, ਇਹਦੀ ਬਾਈ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਆ।
ਸਾਢੇ ਤਿੰਨ ਲੱਖ।
ਹਾਂ, ਇਹ ਬਾਕੀ ਮੌਕੇ ਪਰ ਬਹੁਤ ਘੱਟ ਹੋ ਜੂਗੀ।
ਬਾਕੀ ਮੌਕੇ ਤੇ ਬਾਈ ਮਾਣ ਤਾਣ ਹੋ ਜੂ। ਹਾਂ ਵੈਸੇ ਵੀ ਬਾਈ ਪੈਂਹਠ ਹਾਰਸ ਪਾਵਰ ਦਾ ਟਰੈਕਟਰ ਆ।
ਹਾਂ, ਇਹ ਇਹ ਵੀ ਸੋਲਾਂ ਦੇ ਟਾਇਰਾਂ 'ਚ ਆ ਬਾਈ, ਨਾਲ ਦੇ ਟਾਇਰ ਐਮ ਆਰ ਐਫ ਦੇ ਚਾਰੇ।
ਹਾਂ ਸੋਲਾਂ ਨੌ ਅਠਾਈ ਚਾਰੇ ਟਾਇਰ ਬਾਈ ਨਾਲ ਦੇ ਹੀ ਆ, ਪਰ ਮੁਰਲੇ ਦਾ ਹਲੇ ਠੀਕ ਟਰੈਕਟਰ ਟਾਇਰ ਖੜੇ ਆ। ਪਿਛਲੇ ਬਾਈ ਤੁਹਾਨੂੰ ਪਤਾ ਹੀ ਆ ਇਹ ਨਾਲ ਦੇ ਟਾਇਰ ਘਸੇ ਪਈ ਆ। ਐਵੇਂ ਤੁਹਾਨੂੰ ਕਹਿ ਦਈਏ ਵੀ ਟਾਇਰ ਇੰਨੇ ਪੈਸੇ ਖੜੇ ਆ।
ਪਿੱਛੇ ਦੇ ਵੀ ਬਾਈ ਕੰਡੀਸ਼ਨ ਦਿਖਾ ਦੇ।
ਹਾਂ ਬਾਈ ਤੁਸੀਂ ਆਪ ਦੇਖ ਲਓ।
ਪੀ ਵੀ ਬਾਰਾਂ ਰੋਪੜ ਦਾ ਨੰਬਰ ਆ।
ਹੂੰ ਹੁਣ ਟਰੈਕਟਰ ਸਾਫ ਆ ਇਹ, ਕੋਈ ਤੇ ਰੰਗ ਰੁੰਗ ਬਹੁਤਾ ਇੰਨਾ ਹੈ ਨਹੀਂ ਉਤਰਿਆ ਵਾ ਸ਼ੋ ਸ਼ੂ ਦਾ।
ਹਾਂ, ਟਰੈਕਟਰ ਠੀਕ ਆ, ਚਲ ਮਾੜਾ ਮੋਟਾ ਤਾਂ ਟੀਪ ਟਪੱਲਾ ਹੈਗਾ, ਜਾਣੀ ਰੰਗ ਤਾਂ ਨਹੀਂ ਹੈਗਾ, ਲਾਈਟਾਂ ਲੂਟਾਂ ਹੀ ਆ।
ਚੱਲ ਊਂ ਤਾਂ ਉਹ ਤਾਂ ਚੱਲ ਲਾਈਟਾਂ ਲੂਟਾਂ ਦਾ ਆਪਾਂ ਤੁਹਾਨੂੰ ਪਤਾ ਹੀ ਹੈ।
ਹਾਂ, ਆ ਪਿੱਛੇ ਖੜਾ ਮਹਿੰਦਰਾ ਦੋ ਸੌ ਪੈਂਹਠ, ਉਹ ਵੀ ਐਚ ਆਰ ਨੰਬਰ ਆ।
ਉਹ ਵੀ ਹਰਿਆਣਾ ਨੰਬਰ ਆ
ਹਾਂ, ਐਚ ਆਰ ਨੰਬਰ,
ਬਾਈ ਦੋ ਸੌ ਪੈਂਹਠ। ਆਪਾਂ ਨੇ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਤਾ ਟਰੈਕਟਰ ਇਹ।
ਪ੍ਰੈਸ਼ਰ ਆ ਵੀ,
ਇਹ ਵੀ ਪਾਵਰ ਸਟੀਅਰਿੰਗ ਆ ਬਾਈ।
ਟਾਇਰ ਨਾਲ ਦੇ ਆ, ਚੌਖੜਾ ਹੀ।
ਓਕੇ। ਇਹ ਵੀ ਹਰਿਆਣਾ ਨੰਬਰ ਆ ਬਾਈ। ਟਾਇਰ ਬਾਈ ਮਹਿੰਦਰਾ ਟਰੈਕਟਰ ਆ ਤੇ ਨਾਲੇ ਸਾਰਾ ਕੁਝ ਓਕੇ ਆ ਨਾ, ਰੰਗ ਰੁੰਗ ਸਹੀ ਆ। ਚੱਲ ਮਗਰਾੜਾਂ ਪਰ ਤੇ ਮਾੜਾ ਮੋਟਾ ਹੋਇਆ ਵਾ ਬਾਈ। ਤੇ ਸ਼ੋਅ ਬਿਲਕੁਲ ਨਵੀਂ ਆ, ਸ਼ੋਅ ਤੁਸੀਂ ਦੇਖ ਸਕਦੇ ਆ। ਇਹ ਹਰਿਆਣਾ ਨੰਬਰ ਟਰੈਕਟਰ ਆ। ਟਾਇਰ ਬਾਈ ਚਾਲੀ ਪੰਤਾਲੀ ਪੈਸੇ ਹੈਗੇ ਆ।
ਤੇਰਾਂ ਮਾਡਲ, ਤੇਰਾਂ ਮਾਡਲ, ਤੇਰਾਂ ਮਾਡਲ ਆ, ਰੋਪੜ ਨੰਬਰ।
ਤੇ ਸਿਮਰਨ ਬਾਈ ਇਹ ਇੰਡੋ ਫਾਰਮ ਅੱਛਾ ਤੇਰਾਂ ਮਾਡਲ ਆ, ਰੋਪੜ ਦਾ ਹੀ ਨੰਬਰ ਆ।
ਹਾਂ, ਪੀ ਵੀ ਬਾਰਾਂ।
ਓਕੇ।
ਬਾਈ ਨੂੰ ਦਿਖਾ ਦੇ ਪਿੱਛੇ ਤੇ ਚੈੱਕ ਚੁੱਕ ਕਰਾ ਦੇ।
ਉਹ ਇਹਦੀ ਕੰਡੀਸ਼ਨ ਤਾਂ ਖਸਤਾ ਜੀ ਉਹ ਹੈ ਤਾਂ। ਤੇ ਟਾਇਰ ਤਾਂ ਇਹਦੇ ਵੀ ਬਾਈ ਘਸੇ ਜਿਹੀ ਆ, ਤੁਸੀਂ ਦੇਖ ਸਕਦੇ ਆ। ਸਿਮਰਨ ਵੀਰੇ ਇਹਦੀ ਡਿਮਾਂਡ ਡਿਮੂੰਡ
ਬਾਈ ਇਹਦੀ ਡਿਮਾਂਡ ਸਵਾ ਦੋ
ਹੈ ਬਾਈ ਕਿੰਨੇ ਆ? ਸਵਾ ਦੋ ਲੱਖ ਰੁਪਏ ਡਿਮਾਂਡ ਆ। ਓਕੇ, ਇਹ ਊਂ ਹਾਰਸ ਪਾਵਰ ਪਚਵੰਜਾ ਦਾ ਹੈ ਨਾ?
ਹਾਂ।
ਓਕੇ, ਇੱਧਰ ਆਪਣਾ ਸੋਨਾਲੀਕਾ ਵੀ ਖੜਾ ਹੈ।
ਚਾਲੀ।
ਸੱਤ ਸੌ ਚਾਲੀ ਖੜਾ ਵੀਰੇ। ਤੇ ਇਹ ਕਿੰਨਾ ਮਾਡਲ ਆ?
ਦੇਖ ਲੈ ਇੱਧਰ ਤੇ।
ਇਹ ਇਹ ਬਾਈ ਗਿਆਰਾਂ ਮਾਡਲ ਆ ਟਰੈਕਟਰ।
ਇੱਕ ਹੋਣਾ।
ਇੱਕ ਇੱਕ ਹਾਂ, ਇੱਕ ਆ ਬਾਈ।
ਇੱਕ ਮਾਡਲ ਆ। ਇੱਕ ਮਾਡਲ ਆ।
ਜ਼ੀਰੋ ਇੱਕ, ਹਾਂ, ਇੱਕ ਮਾਡਲ ਆ, ਇੱਕ ਮਾਡਲ ਆ ਇਹ।
ਇੱਕ ਮਾਡਲ ਆ ਬਾਈ, ਸੱਤ ਸੌ ਚਾਲੀ, ਛੋਟੇ ਜਿਹੇ ਮੁੱਲ ਦਾ।
ਓਕੇ,
ਟਾਇਰ ਟੂਰ ਠੀਕ ਆ ਵੀਰੇ, ਘਸੇ ਹੋਏ ਆ।
ਟਾਇਰ ਦਾ ਘਸੇ ਪਈ ਆ ਪਿੱਛੇ ਵਾਲੇ ਦਾ।
ਹਾਂ, ਇਹ ਡੇਢ ਲੱਖ ਦਾ ਇਹ ਉਹ ਆ, ਬਾਕੀ ਇਹ ਚੋਂ ਮਾਨਤਾਨ ਹੋ ਜਾਊਗਾ ਬਾਈ, ਬਾਕੀ ਮਾਨਤਾਨ ਹੋ ਜਾਊਗਾ।
ਹਾਂ, ਇਹਦੀ ਡੇਢ ਲੱਖ ਡਿਮਾਂਡ ਹੈਗੀ ਆ। ਓਕੇ, ਠੀਕ ਆ ਜੀ।
ਠੀਕ ਆ। ਇੱਕ ਆ ਟਰੈਕਟਰ ਆ ਜੀ ਸਵਰਾਜ,
ਸੋ ਇਹ ਵੀ ਲੋਕਲ ਨੰਬਰ ਆ ਨਾ?
ਇਹ ਵੀ ਪੀਬੀ ਬਾਰਾਂ।
ਹਾਂ, ਇਹਦੇ ਦਾ ਟਾਇਰ ਵੀ ਬਾਈ ਦੇਖੋ ਹੈਗੇ ਅੱਧੇ ਪੂਰੇ ਖੜੇ ਆ ਨਾ। ਤੇ
ਹੈਲੋ
ਇਹਦੀ ਕੰਡੀਸ਼ਨ ਬਿਲਕੁਲ ਬਾਈ ਨਵਿਆਂ ਵਰਗੀ ਆ, ਤੁਹਾਨੂੰ ਐਵੇਂ ਕਹਿ ਦਈਏ ਹਨਾ। ਐਨ ਓਕੇ ਆ, ਰੰਗ ਰੁੰਗ ਵੀ ਐਨ। ਸੱਤ ਸੌ ਪੈਂਤੀ ਆ ਇਹ। ਤੇ ਇੱਕ ਬਾਈ ਪੰਜਾਹ ਪੰਜਾਹ ਡੀ ਆਇਆ ਵਾ ਆਪਣੇ ਕੋਲ। ਤੇ ਸਿਮਰਨ ਬਾਈ ਦੱਸੋ।
ਬਾਈ, ਪੰਜਾਹ ਪੰਜਾਹ ਡੀ ਆ ਟਰੈਕਟਰ, ਸਾਰਾ ਟਰੈਕਟਰ ਓਰੀਜਨਲ ਆ।
ਓਕੇ, ਹਾਂਜੀ,
ਠੀਕ ਆ, ਇਹ ਬਾਈ ਨੇ ਰੱਖਿਆ ਹੋਇਆ ਤਾਂ ਸ਼ੌਂਕ ਨੂੰ।
ਠੀਕ ਆ।
ਉੱਨੀ ਮਾਡਲ ਆ, ਉੱਨੀ ਮਾਡਲ ਆ।
ਉੱਨੀ ਮਾਡਲ ਆ,
ਇਹਦੇ ਨਾਲ ਤਰਵੰਜਾ ਦਸ ਵਾਲੇ ਟਾਇਰ ਪਾਏ ਵੇ ਆ, ਮੁਰਲੇ ਵੀ ਹਾਂ ਪਿਛਲੇ ਵੀ, ਸੋਲਾਂ ਅਠਾਈ ਦੇ ਹਨਾ, ਛੇ ਹਾਂ ਛੇ ਪੰਜਾਹ ਵੀਹ ਦੇ ਮੁਰਲੇ ਆ।
ਤਰਵੰਜਾ ਦਸ ਵਾਲੇ ਟਾਇਰ। ਹਾਂ, ਮੁਰਲੇ ਵੀ ਪਿਛਲੇ ਵੀ ਬਾਈ ਸੋਲਾਂ ਨੌ ਅਠਾਈ ਦੇ ਟਾਇਰ ਆ, ਟਾਇਰ ਚਾਰ ਹੀ ਨਵੇਂ ਆ। ਛੇ ਪੰਜਾਹ ਵੀਹ ਦੇ। ਹਾਂ, ਟਾਇਰ ਬਾਈ ਮੁਰਲੇ ਵੀ ਚੇਂਜ ਕੀਤੇ ਹੋਏ, ਤਰਵੰਜਾ ਦਸ ਵਾਲੇ ਪਾਏ ਹੋਏ, ਵੱਡੇ ਟਾਇਰ ਆ।
ਹਾਂ ਮੁਰਲੇ, ਹਾਂ ਹਾਂ
ਇਹਨੂੰ ਸੱਤ ਪੰਜਾਹ ਸੋਲਾਂ ਦੇ ਆਉਂਦੇ ਆ।
ਬਿਲਕੁਲ
ਤੇ ਬਾਈ ਪਿਛਲੇ ਸੋਲਾਂ ਨੌ ਅਠਾਈ ਦੇ ਆ ਕਰੇ ਹੋਏ ਆ।
ਹਾਈ ਦੇ ਕਰੇ ਹੋਏ ਆ। ਇਹਦਾ ਵੀਰੇ ਹਾਈ ਲੋ ਗੇਅਰ ਆ, ਮੀਡੀਅਮ ਨਹੀਂ ਹੈਗਾ।
ਹਾਈ ਲੋ ਗੇਅਰ ਆ ਬਾਈ, ਮੀਡੀਅਮ ਨਹੀਂ ਹੈਗਾ। ਉੱਨੀ ਮਾਡਲ ਬਾਈ ਆਏ ਵੀ ਨਹੀਂ ਤੇ ਹੈਗੇ ਮੀਡੀਅਮ।
ਉੱਨੀ ਮਾਡਲ।
ਹਾਂ, ਮੀਡੀਅਮ ਚ ਹਾਂ ਕਹਿ ਦਿੰਦਾ ਨਾ ਬਾਈ।
ਹਾਂ, ਨਹੀਂ ਕਈ ਵਾਰੀ ਬੰਦਾ ਟਾਇਰਾਂ ਦੇ ਹਿਸਾਬ ਨਾਲ ਕਹਿ ਦੇਵੇ।
ਹਾਂ, ਇਹ tyre
ਹਾਂ, ਇਹ high low ਮੀਡੀ high low gear ਆ, ਮੀਡੀਅਮ ਵਾਲਾ ਨਹੀਂ ਹੈਗਾ।
ਓਕੇ, ਟਾਇਰ ਵੱਡੇ ਪਾਏ ਹੋਏ ਆ
ਹਾਂ, ਯਾਨੀ ਟਰੈਕਟਰ ਬੰਪਰ ਤੋਂ ਲੈ ਕੇ ਸਿਰੇ ਤੱਕ ਵੀਰੇ ਓਰੀਜਨਲ ਆ।
ਬਾਈ। ਸਾਰਾ ਟਰੈਕਟਰ ਚੱਲਿਆ ਵਾ ਵੀ ਘਟਿਆ ਬਾਈ ਇਹ?
ਹਾਂ, ਦਿਖਾ ਦੇ।
ਹਾਂ, ਚੱਲਿਆ ਵਾ ਵੀ ਬਾਈ।
ਠੀਕ ਆ, ਤੇ ਇਹਦੇ ਮੌਕੇ ਪਰ ਵੀਰੇ ਸਾਰਾ ਕੁਝ ਪੂਰਾ, ਕਾਗਜ਼ ਪੱਤਰ, ਹਾਂ ਆਰਸੀ ਇਹਦੀ ਬਣੀ ਹੋਈ ਆ।
ਓਕੇ, ਠੀਕ ਆ ਜੀ।
ਠੀਕ ਆ, ਤੇ ਪੀਬੀ ਬਾਰਾਂ ਰੋਪੜ ਦਾ ਹੀ ਨੰਬਰ।
ਰੋਪੜ ਨੰਬਰ ਇਹ ਆ।
ਹਾਂ
ਹਾਂ ਬਾਈ, ਟਾਇਰ ਬਾਈ ਦੇਖ ਲਓ ਤੇ ਐਨ ਬਿਲਕੁਲ ਸ਼ੋਰੂਮ ਹੈ ਕੰਡੀਸ਼ਨ ਹੈ ਟਰੈਕਟਰ ਦੀ, ਮਤਲਬ ਕਿਤੇ ਤੇ ਵੀ ਰੰਗ ਨਹੀਂ ਉਤਰਿਆ ਵਾ ਹੈਗਾ।
ਹਾਂ
ਆ ਬਾਈ ਮਗਰਾੜ ਥੋੜਾ ਜਿਹਾ ਲੱਗਿਆ ਬਾਈ ਇਧਰਲੀ ਸਾਈਡ ਤੋਂ, ਤੇ ਬਾਕੀ ਸਾਰਾ ਕੁਝ ਬਾਈ ਓਕੇ ਆ ਨਾ।
ਹਾਂ ਜੋ ਹੈਗਾ ਬਾਈ ਜਿੱਕਣ ਹੈਗਾ, ਆਪਾਂ ਨੇ ਕੁਝ ਲਾਉਣਾ ਨਹੀਂ, ਕੁਝ ਪਾਉਣਾ ਨਹੀਂ ਹੈਗਾ। ਜਿੱਕਣ ਤੁਹਾਨੂੰ ਵੀਡੀਓ 'ਚ ਦੀਂਦਾ, ਇੱਕਣੇ ਆਪਾਂ ਟਰੈਕਟਰ ਦੇ ਦੇਣਾ।
ਹਾਂ, ਟਰੈਕਟਰ ਬਿਲਕੁਲ ਸਾਫ ਆ ਬਾਈ। ਟਾਇਰ ਕਿੰਨੇ ਕੁ? ਨੱਬੇ ਪੈਸੇ ਦਾ ਹੋਣੇ ਹੀ ਟਾਇਰ ਤਾਂ, ਅੱਸੀ ਨੱਬੇ ਪੈਸੇ ਦਾ।
ਹਾਂ, ਇੰਨੇ ਕੁ ਤਾਂ ਅੱਸੀ ਕੁ ਪੈਸੇ
ਹਾਂ, ਅੱਸੀ ਪੈਸੇ ਮੰਨ ਕੇ ਚਲੋ ਬਾਈ, ਅੱਸੀ ਪੈਸੇ ਟਾਇਰ ਹੈਗੇ ਆ ਬਾਈ।
ਬਾਕੀ ਤੈਨੂੰ ਪਤਾ ਆਪਾਂ ਥੋੜਾ ਘੱਟੇ ਦੱਸ ਦਿੰਦੇ ਆ।
ਨਾ, ਠੀਕ ਆ।
ਅਗਲਾ ਦੂਰੋਂ ਕਈ ਵਾਰੀ ਆਉਂਦਾ, ਦੇਖ ਕੇ ਮੁੜ ਜਾਵੇ, ਫਿਰ ਗੱਲ ਸਵਾਦ ਵਾਲੀ ਨਹੀਂ ਹੁੰਦੀ।
ਹਾਂ, ਇਹ ਤਾਂ ਹੈ ਬਾਈ।
ਅਗਲੇ ਨੂੰ ਜੋ ਹੈ ਆਪਾਂ ਸਾਰਾ ਕੁਝ ਕਲੀਅਰ ਹੀ ਦੱਸਦੇ ਆ ਵੀ ਬਾਈ ਇੰਨਾ ਹੈਗਾ।
ਠੀਕ ਆ ਜੀ।
ਹਨਾ, ਤੇ ਇਹਦੀ ਬਾਈ ਡਿਮਾਂਡ ਹੈਗੀ ਆ ਸਾਢੇ ਪੰਜ ਲੱਖ ਰੁਪਏ।
ਡਿਮਾਂਡ ਸਾਢੇ ਪੰਜ ਲੱਖ ਰੁਪਈਆ ਇਹ। ਬਾਕੀ ਬਾਈ ਮੌਕੇ ਤੇ ਦੇਖੋ ਬਾਈ, ਟਰੈਕਟਰ ਸਾਫ਼ ਬਿਲਕੁਲ ਐਨ। ਬਾਕੀ ਬਾਈ ਤੁਹਾਨੂੰ ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਇਹ ਟਰੈਕਟਰ ਬਾਈ ਰੋਪੜੇ ਨੰਬਰ ਆ, ਪੀ ਬੀ ਬਾਰਾਂ ਏ ਆ। ਤੇ ਮਿਲਦੇ ਬਾਈ ਕਿਸੇ ਅਗਲੀ ਵੀਡੀਓ ਦੇ ਵਿੱਚ। ਹੁਣ ਤੁਹਾਨੂੰ ਕੋਈ ਹੋਰ ਟਰੈਕਟਰ ਲੈ ਕੇ ਆਵਾਂਗੇ ਆਪਾਂ ਨਾਲ ਵਧੀਆ ਵਧੀਆ। ਇਹ ਬਿਲਕੁਲ ਬਾਈ ਓਰੀਜਨਲ ਟਰੈਕਟਰ ਆ, ਕਿਤੋਂ ਵੀ ਹਨਾ ਕੋਈ ਮਾੜਾ ਮੋਟਾ ਹਨਾ ਕਿਤੋਂ ਵੱਜਿਆ ਨਹੀਂ, ਟਰੈਕਟਰ ਸਾਫ਼ ਆ ਬਿਲਕੁਲ ਐਨ। ਤੇ ਬਣੇ ਰਹੋ ਬਾਈ ਬਲੌਗ ਦੇ ਵਿੱਚ ਹੀ, ਮਿਲਾਂਗੇ ਆਪਾਂ ਹੁਣ ਕਿਸੇ ਅਗਲੀ ਵੀਡੀਓ ਦੇ ਵਿੱਚ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।